ਉਹ ਮੈਂ ਇਹ ਕਹਿੰਦੀ ਕਿ ਪੰਜ ਕਿਲੋ ਉਹ ਪੱਨਾਂ ਦੇ ਕੋਲ ਜਿਹੜੇ ਕੋਈ ਆਪਾਂ ਜਿਹੜੇ ਲੈਣੇ ਤੇ ਅਗਲੇ ਦਿਨ ਪੜੀ ਹੋਈ ਹੈ ਜੇ ਇਹਨੂੰ ਘੇਰ ਕਿੰਨਾ ਚਿਰ ਵਿੱਚ ਲਗਾ ਅਸੀਂ ਆਪਾਂ ਦਾ ਪਰਖ ਕਰਵਾਉਣੀ ਹੈ ਤੇ ਮੁਕਤੀ ਨੂੰ ਇੱਥੇ ਉੱਤਪਨ ਹੋਵਾਏ ਤੇ ਟਿਕਾ ਵੀ ਆ ਜਾਈਏ ਨਾ ਤੇ ਫੇਰ ਮੈਨੂੰ ਪਤਾ ਲੱਗ ਜਾਵੇ ਇਹ 2-4 ਦਿਨਾਂ ਆ ਕਰੀ ਅਠੀ ਨਾ ਕਿ ਸਹੀ ਜਾਣੇ ਕਿ ਕਿੱਦਾਂ ਹਮਾਰਾ ਕੀ ਕੀ ਹੈ ਪੜ੍ਹਨੇ ਤੋਂ ਪਹਿਲਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਪੜ੍ਹੀਆਂ ਨਾ ਮੈਨੂੰ ਨਹੀਂ ਪਤਾ ਕੰਦ ਨੂੰ ਕਿਤਾਬ ਕੀ ਪੜ੍ਹਨਾ ਕੀ ਮਤਲਬ ਆ ਕੀ ਆ ਰਿਹਾ ਕੀ ਨਹੀਂ ਜਿਹੜੇ ਬੱਚੇ ਛੋਟਾ ਕਾ ਕਰ ਪੜ੍ਹਦੇ ਚੰਗੇ ਪਰ ਇਹ ਨਾ ਚੰਗੇ ਪਰ ਜਿਹੜੇ ਬੰਦੇ ਨੂੰ ਇਹ ਦੇ ਤੇ ਕਰੋ ਕਿ ਮੈਂ ਪੈਰ ਕਿਥੋਂ ਕਿ ਬੰਦਾ ਬੱਤ ਨਹੀਂ ਕੱਢ ਲੈ ਜਿਹੜੇ ਉਹ ਤਾਂ ਛੋਟਾੜਾ ਬੱਚਾ ਵਸਪਾ ਹਾਲ ਦਾ ਬੇਟੇ ਦਾ ਨਾਮ ਗੁਰਮੇਹਰ ਸਿੰਘ ਆ ਮੇਰਾ ਨਾਮ ਮੀਰਾ ਮੈਂ ਇਹਦੀ ਮਦਰ ਲੱਗਦੀ ਆ ਇਹ ਸਾਡੇ ਨਾ ਇਹ ਤਿੰਨ ਦਾ ਟਾਈਮ ਆ ਸਾਢੇ 3 ਦਾ ਟਾਈਮ ਆ ਤੇ ਇਹਨੂੰ ਮੈਂ ਕਿਹਾ ਗੁਰਮੇਹਰ ਲਾਗੇ ਬੰਬੀ ਤੇ ਚੀਕਾ ਮਾਰਦੇ ਪਏ ਆ ਬੜੇ ਸ਼ਰਾਰਤੀ ਬਾਜੀ ਕਰਦੇ ਪਏ ਆ ਤੇ ਜਾ ਕੇ ਤੂੰ ਵੇਖ ਕੀ ਗੱਲ ਆ ਸਾਡੇ ਨਾਲ ਹੀ ਮਤਲਬ ਪੈਲੀ ਲੱਗਦੀ ਉੱਥੇ ਤੇ ਸਾਡੇ ਏਰੀਆ ਵਿੱਚ ਹੀ ਸਾਡੇ ਮਤਲਬ ਆਪਣੇ ਵਿੱਚ ਬੱਚਾ ਵਾ ਤੇ ਉਹਦਾ 5 6 ਫੁੱਟ ਦਾ ਚ ਬੱਚਾ ਜਿਹੜਾ ਤੇ ਇਹ ਵਿਚਾਰਾ ਉੱਥੇ ਗਿਆ ਸਾਈਕਲ ਲੈ ਕੇ ਤੇ ਮੁੰਡੇ ਨੂੰ ਉਹਨਾਂ ਨੇ ਕੀ ਆਖਦੇ ਇਹਨੇ ਇਹੀ ਗੱਲ ਆਖੀ ਹੋਣੀ ਆ ਜਾਂ ਬੱਚੇ ਆ ਜਾਂ ਇਹਨੇ ਆਖਿਆ ਵੀ ਮਤਲਬ ਮੈਨੂੰ ਤੁਸੀਂ ਇੱਥੇ ਨਾ ਚੀਕਾ ਮਾਰੋ ਗਾਲਾਂ ਨਾ ਕੱਢੋ ਵੀ ਤੇ ਇਹਨੂੰ ਫੜ ਕੇ ਇਹ ਵਿਚਾਰੇ ਨੂੰ ਉਹਨਾਂ ਨੇ ਗੋਤੇ ਦਿੱਤੇ ਆ ਬਾਕੀ ਇਹਦੇ ਨਾਲ ਸਾਰੀ ਘਟਨਾ ਹੋਈ ਇਹਨੂੰ ਸਾਰਾ ਪਤਾ ਵਾ ਕਿੰਨੇ ਜਣੇ ਸੀ ਉਹ 6 ਜਣੇ ਸੀ ਤੇ ਜਦੋਂ ਮੈਂ ਵੇਖਿਆ ਨਾ ਉਹ ਮਤਲਬ ਕਿ 4 ਜਣੇ ਪਰਲੀ ਸਾਈਡ ਬੰਬੀ ਆ ਪਿਆ ਵਾ ਉੱਥੇ ਖਲੋਤੇ ਸੀ ਮੋਟਰਸਾਈਕਲ ਤੇ ਕਿਤੇ ਕਿਤੇ ਮਾਰੀ ਸਾਡੇ ਦੇ ਇਹਦੇ ਇੱਕ ਤੇ ਦੰਦ ਉਹਦਾ ਟੁੱਟ ਗਿਆ ਇੱਕ ਦੰਦ ਤੇ ਪਾਣੀ ਕੀ ਕਹੀਦਾ ਦੱਸਦਾ ਜਾਂ ਕੁਝ ਵੀ ਮੈਨੂੰ ਨਹੀਂ ਪਤਾ ਇਹਦੇ ਬਾਰੇ ਵੀ ਕੀ ਮਾਰਿਆ ਹਨਾ ਇੱਕ ਇਹਦੀ ਲੱਤ ਇੱਥੇ ਆ ਇਹ ਚੀਜ਼ ਤੇ ਇੱਕ ਇਹਦੀ ਆ ਮਤਲਬ ਕਿ ਦਿਲ ਤੇ ਮਾਰਿਆ ਵਾ ਕਿ ਇੱਕ ਇੱਥੇ ਆ ਤੇ ਇੱਕ ਸਿਰ 'ਚ ਕਿੰਨੀ ਗੇਜ ਦੇ ਹੁੰਦੇ ਸੀ ਉਹ ਪਾ ਜੇ ਤਕਰੀਬਨ ਦੂਰੋਂ ਦੇਖਣ ਚ ਤੇ ਸਿਆਣੇ ਲੱਗਦੇ ਹੀ ਜਦੋਂ ਮੈਂ ਆਵਾਜ਼ ਮਾਰੀ ਆ ਨਾ ਹੁਣੇ 20 21 ਦੇ ਜਾਂ ਕੋਈ ਮਤਲਬ ਕਿ ਅੱਜ ਜਿੰਨੇ ਕੁੱਟਿਆ ਹੋਏਗਾ ਛੋਟੀ ਥੋੜੀ ਇਸ ਦਾ ਹੋਏਗਾ ਹਾਂ ਇੱਕ ਨੂੰ ਜਾਣਦੇ ਆ ਉਹ ਟਾਰੀ ਮੱਲੇ ਦਾ ਮੁੰਡਾ ਵਾ ਇੱਕ ਤੇ ਉਹਦਾ ਨਾਮ ਗੁਰੂ ਪਤਾ ਨਹੀਂ ਕੀ ਦੱਬਸ਼ਿਵਾ ਨਾਮ ਹੁੰਦੇ ਦਾ ਹਾਂਜੀ ਇਹ ਕੀਤੇ ਇਹ ਕੰਪਲੀਟ ਹੈ ਨਹੀਂ ਕੋਈ ਨਹੀਂ ਮਤਲਬ ਅਸੀਂ ਥਾਣੇ ਤੱਕ ਵੀ ਗਏ ਕਿਸੇ ਨੇ ਕੋਈ ਕਾਰਵਾਈ ਨਹੀਂ ਪਾਈ ਹੈਗੀ ਇਹਨੇ ਜੱਕਦਾ ਵੀ ਖੂਨ ਦੀ ਉਲਟੀ ਮਾਰੀ ਫਿਰ ਉੱਥੋਂ ਮੈਨੂੰ ਡਾਊਟ ਜਾ ਹੋ ਗਿਆ ਫਿਰ ਮੈਂ ਇੱਥੇ ਆਪਣੇ ਨਿਸ਼ਾਰਾ ਮੱਜਾ ਸਿੰਘ ਲੈ ਆਇਆ ਜਿੰਨੇ ਅਜੇ ਮੁਰਗੀ ਸਾਹਿਬ ਤੇ ਹੁੰਦਾ ਨਹੀਂ ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਹਣ ਚੱਕਰ ਜਦੋਂ ਵੀ ਮੈਂ ਮਤਲਬ ਇਹਨੂੰ ਚੋਕਦੀਆਂ ਤੇ ਚੱਕਰ ਆ ਜਾਂਦਾ ਵਾ ਤੇ ਨਾ ਰੋਟੀ ਉਦੋਂ ਦੀ ਖਾਂਦੇ ਆ ਵਾ ਸਿਰਫ ਇੱਕ ਲਿਕਵਿਟੀ ਕੁਛ ਦੇਣ ਦੀ ਆ ਕੀ ਮੰਗ ਕਰਦੇ ਆ ਮੰਗ ਪਾਜੀ ਇਨਸਾਫ ਚਾਹੀਦਾ ਹਨੂ ਕਿ ਅੱਜ ਹਾਡੇ ਡੇਰੇ ਤੇ ਆ ਕੇ ਸਾਡੇ ਐਡਾ ਦੂਰ ਏਰੀਆ ਪੈਂਦਾ ਸਾਡੇ ਬੱਚੇ ਨੂੰ ਆ ਕੇ ਕੁੱਟ ਜੰਦੇ ਕੁਝ ਵੀ ਹੋ ਸਕਦਾ ਹੀ ਫਿਰ ਕਿੰਨੂ ਅਹੇ ਮਤਲਬ ਕਹਿਣਾ ਹੈ ਹਾਂ ਮੇਰੇ ਹਸਬੰਡ ਯੂਐਸੀ ਆ ਅਮਰੀਕਾ ਚ ਦਾ ਨਾਮ ਗੁਰਮੇਰ ਸਿੰਘਾ ਤੇ ਮੈਂ ਮੇਰੀ ਸਾਡੀ ਪਹਿਲੀ ਆ ਉਧਰ ਜੂ ਮੈਂ ਚੱਲਾ ਸੀ ਤੇ ਕਿਹਾ ਕਿ ਨਾ ਚੀਕਾ ਨਾ ਮਾਰੋ ਘਰ ਸਾਡੇ ਲੱਗ ਗਏ ਆ ਤੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਫਾਰਕੇ ਵਿੱਚ ਗੋਤੇ ਦਿੱਤੇ ਸਾਰਿਆਂ ਨਿਵਾੜੀ-ਵਾੜੀ ਤੇ ਜੇ ਤੋਂ ਮੈਂ ਬਾਹਰ ਆ ਕੇ ਕਾਰ ਚਲਾ ਤੈਨਾਂ ਨੇ ਕੁਟਿਆ ਮੇਰਾ ਦੰਦ ਤੋੜਤਾ ਵਾ ਤੇ ਇਹਨਾਂ ਸਿਰ ਤੇ ਵੀ ਸੱਟ ਮਾਰੀ ਤੇ ਲੱਤ ਤੇ ਲਾਇਆ ਛੱਡੀ ਤੇ ਮੇਰੇ ਇੱਥੇ ਤੇ ਇੱਥੇ ਮਾਰੀ ਜੈਨਾਂ ਸੱਟ ਕਿਨੇ ਮੁੜਿਆ ਇਹ ਇਹ ਸ਼ੇਰ ਜਾਨ ਨਹੀਂ ਤੂੰ ਕੀ ਕਹਿਆ ਇਹਨਾਂ ਨੂੰ ਮੈਂ ਕਿਹਾ ਨਾ ਬੰਬੀ ਤੇ ਚੀਕਾ ਮਾਰੋ ਸਾਡੇ ਇਹ ਆਖਿਆ ਤਾਂ ਉਹਨਾਂ ਨੇ ਜ਼ਬਰਦਸਤੀ ਗੋਤੇ ਦਿੱਤੇ ਤੇ ਕੁਟਿਆ ਜੀ ਕੀ ਇਹਨਾਂ ਨੂੰ ਕਾਹਦਾ ਕੁਟਿਆ ਏ ਕੰਨੀ ਲੱਤਾਂ ਮਾਰਨਦੇ ਤੇ ਕਈ ਡੰਡਿਆਂ ਨਾਲ ਕੁੱਟਣ ਦੇ ਸੀ ਕਿੱਥੇ ਸੱਟ ਲੱਗੀ ਮੂਹਰੇ ਉਹਨੇ ਇੱਥੇ ਲੱਗੀ ਜੇ ਤੇ ਇੱਥੇ ਤੇ ਲੱਤ ਤੇ ਲਾਈ ਤੇ ਦੰਦ ਦੇ ਆ ਦੰਦ ਉੱਤਰੇ ਇੱਕ ਆਈਦਰ ਸਾਲ ਹੁਣ ਚੱਕਰ ਆਉਂਦੇ ਤੰਜੇ ਉੱਠਦਾ ਹਾਂਜੀ